ਜੈ ਭੀਮ, ਜੈ ਭਾਰਤ। ਮੈਂ ਹਰੀਓਮ ਬਿਲਗਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਤੇ ਸਾਰੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਥੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਨਾਲ ਹੀ ਮੈਂ ਜਿੱਥੇ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ, ਭਗਵਾਨ ਵਾਲਮੀਕ ਜੀ, ਗੁਰੂ ਨਾਨਕ ਮਹਾਰਾਜ ਜੀ ਤੇ ਹੋਰ ਸੰਤ ਮਹਾਂਪੁਰਸ਼ਾਂ ਨੇ ਜਿੱਥੇ ਬਲ ਸਿਖਾਇਆ ਆ, ਉੱਥੇ ਬਾਬਾ ਸਾਹਿਬ ਨੇ ਸਾਨੂੰ ਆਪਣੇ ਚਾਰ ਬੱਚਿਆਂ ਦੀ ਸ਼ਹਾਦਤ ਦੇ ਕੇ ਸੰਵਿਧਾਨ ਦੇ ਲਿਖ ਦੇ ਕੇ ਸਾਨੂੰ ਉਹਦੇ ਵਿੱਚ ਲਿਖਤੀ ਰੂਪ ਵਿੱਚ ਸਾਨੂੰ ਜਿਹੜੇ ਹੱਕ ਦਵਾਏ ਆ, ਜਿਹਦੇ ਵਿੱਚ ਸਭ ਤੋਂ ਵੱਧ ਅਧਿਕਾਰ ਜਿਹੜਾ ਆ ਨਾਰੀ ਨੂੰ ਦਵਾਇਆ ਆ, ਜਿਹਦੇ ਵਿੱਚ ਨਾਰੀ ਨੂੰ ਇਸ ਬਾਬਾ ਸਾਹਿਬ ਦੀ ਸੋਚ ਦੇ ਮੁਤਾਬਕ ਸਭ ਤੋਂ ਅੱਗੇ ਆਉਣਾ ਚਾਹੀਦਾ, ਲੇਕਿਨ ਹਜੇ ਨਾਰੀ ਜਿਹੜੀ ਆ ਇਸ ਤੇ ਜਾਣੂ ਨਹੀਂ। ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਕਿ ਬਾਬਾ ਸਾਹਿਬ ਦਾ ਜਨਮ ਦਿਹਾੜਾ ਵੀ ਆ ਜੋ ਇਸੇ ਤਰ੍ਹਾਂ ਹੁੰਮ ਹੁਮਾ ਕੇ ਮਨਾਇਆ ਕਰੋ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਬੀ ਆਰ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਇਸ ਮੌਕੇ ਤੇ ਮੈਂ ਇਹ ਗੱਲ ਕਰਾਂਗਾ ਕਿ ਉਹਨਾਂ ਨੇ ਦੇਸ਼ ਤੇ ਵਿਦੇਸ਼ ਵਿੱਚ ਉੱਚ ਵਿੱਦਿਆ ਲੈ ਕੇ ਉਹ ਇਸ ਦੇਸ਼ ਦੇ ਵਿੱਚ ਇੱਕ ਵੱਡੇ ਬੁੱਧੀਜੀਵੀ ਬਣੇ ਤੇ ਉਹਨਾਂ ਨੂੰ ਉਸ ਮੌਕੇ ਦੀ ਜਿਹੜੀ ਹਕੂਮਤ ਕਹਿ ਲਓ, ਵਿਦੇਸ਼ੀ ਜਾਂ ਦੇਸ਼ ਦੇ ਜਿਹੜੇ ਸਿਆਸੀ ਲੋਕ ਸੀ, ਉਹਨਾਂ ਦੀ ਮਜਬੂਰੀ ਬਣਾ ਦਿੱਤੀ ਉਹਨਾਂ ਨੇ ਤੇ ਉਹਨਾਂ ਨੂੰ ਸੰਵਿਧਾਨ ਦੇ ਨਵ ਨਿਰਮਾਤਾ ਬਣਾਇਆ ਗਿਆ। ਤੇ ਅੱਜ ਇੱਥੇ ਮੈਂ ਵਿੱਦਿਆ ਦੇ ਸੰਬੰਧ 'ਚ ਗੱਲ ਕਰੂੰਗਾ, ਕਿਉਂਕਿ ਵਿੱਦਿਆ ਬਹੁਤ ਜ਼ਰੂਰੀ ਆ। ਮਹਿੰਗਾਈ ਦਾ ਜ਼ਮਾਨਾ ਤੇ ਸਾਡੇ ਅੱਜ ਜਿਹੜੇ ਭਰਾ ਆਪਣੇ ਬੱਚਿਆਂ ਨੂੰ ਵਿੱਦਿਆ ਦੇਣ ਲਈ ਮਜਬੂਰ ਹੈ, ਕਿਉਂਕਿ ਕਿਰਤ ਦਾ ਵੀ ਬੜਾ ਇਸ ਵੇਲੇ ਮੰਦਾ ਹਾਲ ਆ। ਉੱਥੇ ਅਸੀਂ ਬਿਲਗੇ ਦੇ ਵਿੱਚ ਇਹ ਦੱਸਣਾ ਬਹੁਤ ਜ਼ਰੂਰੀ ਆ ਕਿ ਸਾਡੇ ਜਿਹੜੇ ਭਰਾ ਆ ਉਹ ਮਹਿੰਗੀ ਵਿੱਦਿਆ ਨਹੀਂ ਆਪਣੇ ਬੱਚਿਆਂ ਨੂੰ ਦੇ ਸਕਦੇ। ਸਰਕਾਰੀ ਸਕੂਲਾਂ ਦੇ ਵਿੱਚ ਵੀ ਵਿੱਦਿਆ ਜਿਹੜੀ ਆ ਉਹ ਕਰਾਉਣੀ ਮਜਬੂਰੀ ਬਣੀ ਆ, ਕਿਉਂਕਿ ਜਿੱਦਾਂ ਦੇ ਹਾਲਾਤ ਆ। ਉੱਥੇ ਹੀ ਲੋਕ ਭਲਾਈ ਮੰਚ ਬਿਲਗਾ ਅਸੀਂ ਸਾਥੀਆਂ ਨੇ ਬਣਾ ਕੇ, ਮੇਰੇ ਨਾਲ ਸਤਨਾਮ ਸਿੰਘ ਖੜੇ ਆ, ਸੁਰਿੰਦਰਪਾਲ ਖੜਾ ਬਿਲਗਾ, ਸੁਰਿੰਦਰਪਾਲ ਬਿਲਗਾ ਜੀ ਤੇ ਸੰਤੋਖ ਸਿੰਘ ਬਿਲਗਾ ਜੀ ਤੇ ਗੁਰਨਾਮ ਸਿੰਘ ਬਿਲਗਾ ਤੇ ਹੋਰ ਵੀ ਸਾਥੀ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਿਆ। ਮੈਂ ਇੱਥੇ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਇਸ ਵੇਲੇ ਸਾਨੂੰ ਲੋੜ ਆ ਬੱਚਿਆਂ ਨੂੰ ਵਿੱਦਿਆ ਵੱਧ ਤੋਂ ਵੱਧ ਦੇਣ ਲਈ, ਕਿਉਂਕਿ ਵਿੱਦਿਆ ਨੇ ਬੱਚੇ ਸਾਡੇ ਜਿਹੜੇ ਦੇਸ਼ ਵਿਦੇਸ਼ ਤੱਕ ਪਹੁੰਚਾਏ ਆ ਤੇ ਵਿੱਦਿਆ ਨੇ ਜਿਹੜੇ ਅੱਜ ਸਾਡੇ ਨੌਕਰੀਆਂ ਕਰਦੇ ਆ ਭਰਾ, ਉਹਨਾਂ ਨੂੰ ਵਿੱਦਿਆ ਨੇ ਇੱਥੇ ਤੱਕ ਲਿਆਂਦਾ। ਪਰ ਦੁੱਖ ਦੀ ਗੱਲ ਆ ਕਿ ਅੱਜ ਵਿੱਦਿਆ ਵੱਲ ਜਿਹੜਾ ਆ ਉਹ ਪਸਾਰਾ ਘੱਟ ਹੈ, ਲੰਗਰਾਂ ਤੇ ਹੋਰਾਂ ਦਾ ਜਿਹੜਾ ਇਸ ਵੇਲੇ ਲੰਗਰਾਂ ਦਾ ਖਾਸ ਕਰਕੇ ਪਸਾਰਾ ਜ਼ਿਆਦਾ ਹੈ। ਤੇ ਇਸ ਮੌਕੇ ਤੇ ਸਾਨੂੰ ਪ੍ਰਣ ਕਰਨਾ ਚਾਹੀਦਾ ਆ ਕਿ ਵਿੱਦਿਆ ਦਾ ਜਿਹੜਾ ਇਹ ਪਸਾਰਾ ਉਹਦੇ ਤੇ ਇੰਨਾ ਬਜਟ ਨਹੀਂ ਲੱਗਦਾ ਜਿੰਨਾ ਲੰਗਰਾਂ ਤੇ ਲੱਗਦਾ। ਇਸ ਸਮੇਂ ਸਾਡੇ ਸਾਰੇ ਸਾਥੀ ਜਿਹੜੇ ਆ ਉਹ ਆਪਣੀ ਹੈਸੀਅਤ ਮੁਤਾਬਕ ਹਿੱਸਾ ਪਾਉਂਦੇ ਆ ਤੇ ਵੱਧ ਤੋਂ ਵੱਧ ਹਿੱਸਾ ਸਤਨਾਮ ਸਿੰਘ ਕਲੇਰ ਹੁਣੀ ਪਿਛਲੀ ਵਾਰੀ ਦੀ ਤੀਹ ਹਜ਼ਾਰ ਪਾਇਆ ਤੇ ਇਸ ਵਾਰੀ ਤੁਸੀਂ ਪੰਜਾਹ ਹਜ਼ਾਰ ਰੁਪਈਆ ਇਹਨਾਂ ਨੇ ਕਿਹਾ ਵੀ ਮੈਂ ਦੇਣਾ। ਤੇ ਇੱਥੇ ਇਹ ਵੀ ਮੈਨੂੰ ਦੱਸਣ 'ਚ ਮਾਣ ਹੈ ਕਿ ਜਿਹੜੇ ਸਾਡੇ ਦੋਸਤ ਮਿੱਤਰ ਵਿਦੇਸ਼ਾਂ ਵਿੱਚ ਹੈ ਉਹ ਵੱਧ ਤੋਂ ਵੱਧ ਹਿੱਸਾ ਪਾਉਂਦੇ ਆ। ਤੇ ਇਸ ਵਾਰ ਇੱਥੇ ਇਸ ਟਾਈਮ ਵੀ ਮੈਂ ਦਸ ਹਜ਼ਾਰ ਰੁਪਈਆ ਜਿਹੜਾ ਅਵਤਾਰ ਸਿੰਘ ਸਮਰਾ ਵੱਲੋਂ ਇਸ ਵਿੱਚ ਯੋਗਦਾਨ ਪਾਇਆ ਉਹ ਵੀ ਮੈਂ ਲੈ ਕੇ ਆਇਆ, ਸੰਦਰਪਾਲ ਬਿਲਗਾ ਜੀ ਨੂੰ ਦੇਣਾ। ਤੇ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੁਰਪੁਰਬ ਅਸੀਂ ਇੰਨੇ ਮਹਿੰਗੇ ਮਨਾਉਂਦੇ ਆ, ਇਸ ਮੁਹੱਲੇ ਦੇ ਵਿੱਚ ਵੱਧ ਤੋਂ ਵੱਧ ਮਹਿੰਗੇ ਕਲਾਕਾਰ ਮੰਗਾਏ ਜਾਂਦੇ ਆ। ਉਹਨਾਂ ਵੀਰਾਂ ਨੂੰ ਮੈਂ ਕਹਿਣਾ ਚਾਹੁੰਦਾ, ਇੱਕ ਸਾਲ ਲਗਾਤਾਰ ਬੱਚਿਆਂ ਦੀ ਜਿਹੜੀ ਪੜ੍ਹਾਈ ਦੇ ਖਰਚੇ ਦੀ ਲੋੜ ਆ, ਨਾ ਕਿ ਘੰਟਿਆਂ 'ਚ ਜਿਹੜੇ ਲੱਖਾਂ ਰੁਪਈਆ ਬਰਬਾਦ ਕਰਨ ਦੀ। ਮੈਨੂੰ ਹੁਣ ਇੱਥੇ ਦੱਸਣ 'ਚ ਮਾਣ ਆ ਕਿ ਮੈਨੂੰ ਕਈ ਬੱਚਿਆਂ ਦੇ ਮਾਪੇ ਪੁੱਛਦੇ ਆ ਵੀ ਅਸੀਂ ਬੱਚਾ ਕਿੱਥੇ ਦਾਖਲ ਕਰਾਈਏ ਜਿੱਥੇ ਘੱਟ ਤੋਂ ਘੱਟ ਪੈਸੇ ਲੱਗਣ। ਤੇ ਮੈਂ ਉਹਨਾਂ ਨੂੰ ਕਹਿੰਦਾ ਵੀ ਗੁਰਪੁਰਬ ਜਿਹੜੇ ਆ ਉਹ ਸਾਦੇ ਕਰ ਲਓ, ਜੇ ਤੁਸੀਂ ਆਪਣੇ ਬੱਚਿਆਂ ਨੂੰ ਚੰਗੀ ਪੜ੍ਹਾਈ ਦੇਣੀ ਆ ਤਾਂ ਹੀ ਅਸੀਂ ਕਹਿ ਸਕਦੇ ਹਾਂ ਵੀ ਡਾਕਟਰ ਅੰਬੇਦਕਰ ਦੀ ਸੋਚ ਤੇ ਚੱਲਦੇ ਆ। ਤੇ ਜੇ ਅਸੀਂ ਲੰਗਰ ਲਾ ਕੇ ਮਹਿੰਗੇ ਗੁਰਪੁਰਬ ਮਨਾ ਕੇ ਜਾਂ ਯਾਤਰਾ ਕੱਢ ਕੇ ਕਹਿੰਦੇ ਆ ਵੀ ਅਸੀਂ ਉਹਨਾਂ ਦੀ ਸੋਚ ਤੇ ਚੱਲਦੇ ਆ, ਮੈਨੂੰ ਨਹੀਂ ਲੱਗਦਾ ਇਹ ਗੱਲ ਜਿਹੜੀ ਆ ਇਹ ਠੀਕ ਹੈ। ਹੋ ਸਕਦਾ ਮੇਰੀ ਜਿਹੜੀ ਗੱਲ ਇੱਥੇ ਕਿਸੇ ਨੂੰ ਚੰਗੀ ਵੀ ਨਾ ਲੱਗੇ ਤੇ ਮੈਂ ਇਸ ਗੱਲ ਦੀ ਮਾਫੀ ਮੰਗਦਾ। ਧੰਨਵਾਦ।
ਸਤਿਕਾਰਯੋਗ ਸਾਥੀਓ, ਮੈਂ ਇੱਕ ਜਾਣਕਾਰੀ ਦੇਣੀ ਚਾਹੁੰਦਾ ਕਿ ਬਈ ਸਰਦਾਰ ਅਵਤਾਰ ਸਿੰਘ ਜੀ ਸਮਰਾ ਉਹ ਕਿਸਾਨ ਭਾਈਚਾਰੇ ਚੋਂ ਆ, ਪਰ ਸਿੱਖਿਆ ਦੇ ਖੇਤਰ ਲਈ ਸਾਡਾ ਮੌਕੇ ਬਾ ਮੌਕੇ ਉਹ ਸਾਡੀ ਮਦਦ ਕਰਦੇ ਰਹਿੰਦੇ ਆ। ਪਹਿਲਾਂ ਵੀ ਅਸੀਂ ਜਦੋਂ ਵੀ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਉਦੋਂ ਹੀ ਸਾਡੀ ਮਦਦ ਕੀਤੀ। ਅੱਜ ਵੀ ਸਰਦਾਰ ਰਜਿੰਦਰ ਸਿੰਘ ਦੇ ਸਰਦਾਰ ਰਜਿੰਦਰ ਸਿੰਘ ਬਿਲਗਾ ਦੇ ਥਰੂ ਦਸ ਹਜ਼ਾਰ ਰੁਪਈਆ ਜਿਹੜਾ ਅੱਜ ਉਹਨਾਂ ਨੇ ਜਿਹੜਾ ਲੋਕ ਭਲਾਈ ਮੰਚ ਵੱਲੋਂ ਸਾਇੰਸ ਗਰੁੱਪ ਚੱਲ ਰਿਹਾ, ਉਹਦੇ ਲਈ ਦੋ ਟੀਚਰ ਜਿਹੜੇ ਦਿੱਤੇ ਆ ਲੋਕ ਭਲਾਈ ਮੰਚ ਨੇ, ਉਹ ਵੀਹ ਹਜ਼ਾਰ ਰੁਪਈਆ ਮਹੀਨਾ ਪਰ ਮਹੀਨਾ ਜਿਹੜਾ ਦੋਨਾਂ ਟੀਚਰਾਂ ਨੂੰ ਦਿੰਦੇ ਆ ਲੋਕ ਭਲਾਈ ਮੰਚ, ਉਹਦੇ ਚ ਦਸ ਹਜ਼ਾਰ ਰੁਪਈਆ ਜਿਹੜਾ ਯੋਗਦਾਨ ਸਰਦਾਰ ਅਵਤਾਰ ਸਿੰਘ ਸਮਰਾ ਜੀ ਨੇ ਪਾਇਆ, ਉਹਨਾਂ ਦੇ ਵੀ ਅਸੀਂ ਬਹੁਤ ਧੰਨਵਾਦੀ ਹਾਂ। ਤੇ ਸਰਦਾਰ ਬਰਲਾਜ ਸਿੰਘ ਜੀ ਬਿਲਗਾ ਪੱਤੀ ਭੱਟੀ ਤੋਂ ਨੇ ਸਾਥੀ, ਪੁਲਿਸ ਇੰਸਪੈਕਟਰ ਰਿਟਾਇਰ ਹੋਏ ਆ, ਇਹਨਾਂ ਨੇ ਵੀ ਕਿਹਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਤੇ ਜਿਹੜਾ ਮੈਂ ਚਾਹੁੰਦਾ ਵੀ ਇੱਥੇ ਸ਼ੈੱਡ ਬਣੇ, ਉਹਦੇ ਲਈ ਦਸ ਹਜ਼ਾਰ ਰੁਪਈਆ ਜਿਹੜਾ ਉਹ ਇਹਨਾਂ ਨੇ ਵੀ ਐਲਾਨ ਕੀਤਾ ਹੈ ਔਰ ਇਹ ਦੇਣਗੇ। ਸੋ ਅਸੀਂ ਦੋਨਾਂ ਜਣਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਤੇ ਤੁਹਾਡਾ ਵੀ ਸਾਰਿਆਂ ਦਾ ਆਪਣਾ ਸਮਾਂ ਕੱਢ ਕੇ ਇੱਥੇ ਹਾਜ਼ਰ ਹੋਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ। ਚੱਲ ਗਿਆ ਬੇਸਣ ਦਾ ਦੇਣਾ ਸੀ।
ਇੱਕ ਮਿੰਟ, ਇੱਕ ਮਿੰਟ ਰੁਕ ਜਾਓ ਹੁਣ।
ਨਮਸਤੇ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਨਹੀਂ ਆਇਆ ਨਹੀਂ ਜੀ, ਛੁੱਟੀਆਂ ਹੋ ਗਈਆਂ, ਕੱਲ ਵੀ ਛੁੱਟੀ ਸੀ, ਅੱਜ ਵੀ ਛੁੱਟੀ ਆ। ਨਹੀਂ, ਕੱਲ ਨੂੰ ਨਾ ਛੁੱਟੀ ਹੋਈ, ਪਤਾ ਨਹੀਂ ਫਿਰ।
ਜਾਓ ਦੋਨੇ ਪ੍ਰਧਾਨ, ਦੋਨੇ ਪ੍ਰਧਾਨ। ਜਗਵੀਰ ਆ ਭਜਾ ਪਹਿਲਾਂ ਮੋਮਬੱਤੀਆਂ, ਫੂਕਾਂ ਮਾਰੋ ਦੋਨੇ। ਭੀਮਾ ਤੇਰੀ ਸੋਚ ਤੇ ਡਾਕਟਰ ਬੀ ਆਰ ਅੰਬੇਦਕਰ ਅਮਰ ਰਹੇ, ਡਾਕਟਰ ਬੀ ਆਰ ਅੰਬੇਦਕਰ ਅਮਰ ਰਹੇ। ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ।
ਬਾਅਦ ਚ ਇੱਕ ਸਾਈਡ ਤੇ ਨਾ ਰੱਖ ਕੇ ਉੱਥੋਂ ਕੱਟ ਕੱਟ ਕੇ ਪਾਈ ਚਲੇ।
ਇਹਨਾਂ ਨੂੰ ਨਿਆਣੇ ਦਿਖਾਉਂਦੇ ਆ ਸਾਰੇ।
ਉਹ ਬਾਅਦ 'ਚ ਖਾ ਲਿਓ, ਖਾ ਲੈਣੇ ਇੱਥੇ ਹੀ ਆ, ਇੱਥੇ ਹੀ ਖਾ ਲੈਣੇ। ਫਿਰ ਥੱਲੇ ਆ ਜਾਓ, ਥੱਲੇ ਲੈ ਆਓ, ਚੱਕ ਕੇ ਲਿਆਓ, ਥੱਲੇ ਆ ਜਾਓ, ਥੱਲੇ ਉੱਥੇ ਵਿਖਾ ਦਿਓ।
ਥੱਲੇ ਲੈ ਚਲੋ, ਥੱਲੇ।
ਕੋਲੀ ਜਾਂ ਸਾਡੇ ਘਰ ਕੋਲੀਆਂ ਹੀ ਲੈ ਕੇ ਆਈ।